ਹਾਂਜੀ।
ਹੈਲੋ।
ਹਾਂਜੀ, ਹਾਂਜੀ।
ਜੀ ਫਿਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਹੁਣ ਦੇਣ ਲੈਣ ਦੀ ਗੱਲ ਕਰੀਏ ਆਪਾਂ ਤੇ ਆਪਾਂ ਐਵੇਂ ਨੁਕਸਾਨ ਨਾ ਕਰਾਈਏ ਹਨਾ, ਤੇ ਮਤਲਬ ਵੀ ਤੁਸੀਂ ਪੁਲਿਸ ਪਾਲਸ ਵਾਲੇ ਵੀ ਜਾਓਗੇ, ਸਾਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡਾ ਨੁਕਸਾਨ ਫਿਰ ਤੋਂ ਹੀ ਬੜਾ ਕਰ ਦੇਣਾ ਜੀ।
ਅੱਛਾ।
ਹਾਂ, ਤੇ ਫਿਰ ਹਲੇ ਤੇ ਮੈਂ ਤੁਹਾਨੂੰ ਤਾਂ ਹੀ ਕਿਹਾ, ਪਹਿਲਾਂ ਟ੍ਰੇਲਰ ਵਿਖਾਇਆ ਸੀ ਤੁਹਾਨੂੰ ਮੈਂ, ਤੇ ਹੁਣ ਮਤਲਬ ਵੀ ਤੁਹਾਡਾ ਨੁਕਸਾਨ ਹੋਏਗਾ ਜ਼ਿਆਦਾ, ਫਿਰ ਘਰੋਂ ਨਾ ਨਿਕਲੋਗੇ, ਤੁਹਾਡਾ ਮਤਲਬ ਵੀ ਫਿਰ ਰਹੋਗੇ ਤੁਸੀਂ ਵੀ ਆਪਣਾ ਮਤਲਬ ਵੀ ਉਸ ਹਿਸਾਬ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਤੇ ਦੇਣ ਲੈਣ ਦੀ ਆਪਾਂ ਗੱਲ ਕਰੀਏ ਹੁਣ।
ਭਾਜੀ ਚਲੋ ਤੁਸੀਂ ਮੈਨੂੰ ਫੋਨ ਲਾ ਤਾ ਵਾ, ਚਲੋ ਸ਼ੁੱਕਰਵਾਰ ਦਾ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਤੁਸੀਂ ਮੈਨੂੰ ਜਾਣਦੇ ਨਹੀਂ ਹੈਗੇ ਹੈ ਨਾ। ਤੁਸੀਂ ਚਲੋ ਤੁਹਾਨੂੰ ਨਾ ਕਿਸੇ ਨੇ ਗਲਤ ਗਾਈਡ ਕੀਤਾ ਵਾ ਕਿ ਇਹਨੂੰ ਫੋਨ ਕਰ ਲਾ।
ਹੂੰ।
ਮੈਂ ਤਾਂ ਭਰਾ ਕਹਿਣ ਦਾ ਮਤਲਬ ਇਹ ਆ ਕਿ ਮਸਾਂ ਰੋਟੀ ਮਸਾਂ ਚੱਲਣ ਦੀ ਸਾਡੀ ਭਰਾ, ਦਾਲ ਫੁਲਕਾ। ਮੇਰੇ ਕੋਲ ਕੀ, ਮੇਰੇ ਕੋਲ ਤੁਹਾਨੂੰ ਕਿਹਨੇ ਕਹਿ ਤਾ ਕਿ ਮੇਰੇ ਕੋਲ ਹੈ ਕੀ ਆ?
ਨਹੀਂ, ਮੈਨੂੰ ਕਿਸੇ ਗੱਲ ਦਾ ਨੀ ਪਤਾ ਯੁਵਰਾਜ, ਯੁਵਰਾਜ ਮੈਨੂੰ ਕਿਸੇ ਗੱਲ ਦਾ ਨੀ ਪਤਾ, ਤੇ ਮੇਰਾ ਵੀਰ ਨਾ ਮੈਨੂੰ ਪੈਸੇ ਚਾਹੀਦੇ ਹੀ ਓ, ਤੇ ਹੁਣ ਤੂੰ ਬੰਦਾ ਵਿੱਚ ਪਾ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਮੈਂ ਤੇਰੇ ਕੋਲ ਪੈਸੇ ਲੈਣੇ ਹੀ ਓ। ਤੇ ਬਾਕੀ ਤੂੰ ਹੁਣ ਦੱਸ, ਤੈਨੂੰ ਸਵੇਰੇ ਹੀ ਫੋਨ ਕਰਾਂਗਾ ਤੇ ਕਿੰਨੇ ਮੈਨੂੰ ਦੇਣੇ ਆ ਤੂੰ ਇਹ ਦੱਸ, ਜਿੰਨੇ ਮੈਂ ਮੰਗੇ ਮੈਨੂੰ ਚਾਹੀਦੇ ਵੈਸੇ ਉਨੇ ਹੀ ਆ ਪੂਰੇ।
ਮੇਰੇ ਕੋਲ ਵੀਰ ਜੀ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਇਹ ਆ ਕਿ ਮੇਰੀ ਗੱਲ ਸੁਣੋ, ਮੇਰੇ ਕੋਲ 10 ਲੱਖ ਨਹੀਂ ਬਣਨਾ ਵੀਰ ਜੀ।
10 ਲੱਖ ਹੀ ਚਾਹੀਦਾ।
ਫਿਰ ਇਹ ਆ ਕਿ ਮੈਂ ਤੁਹਾਨੂੰ ਇਹ ਦੇਵਾਂਗਾ, ਥੋੜ੍ਹੇ ਥੋੜ੍ਹੇ ਕਰਕੇ ਦੇਵਾਂਗਾ ਇਕੱਠੇ ਮੇਰੇ ਕੋਲ ਨਹੀਂ ਬਣਨੀ ਗੱਲ। ਮੇਰੇ ਕੋਲ
ਮੈਨੂੰ ਇਕੱਠੇ ਚਾਹੀਦੇ ਪੈਸੇ, ਮੈਨੂੰ ਕਿੰਨੇ ਕਿੰਨੇ ਦੇਵੇਂਗਾ ਤੂੰ ਮੈਨੂੰ ਇਹ ਦੱਸ ਹੁਣ।
ਮੇਰੇ ਕੋਲ ਲੱਖ ਕੁ ਰੁਪਈਆ ਹੁਣ ਹੋ ਸਕਦਾ ਵਾ।
ਲੱਖ ਰੁਪਈਆ ਨਹੀਂ ਚਾਹੀਦਾ ਸਾਨੂੰ, ਰੁਪਈਆ ਜਾਨ ਮੇਰੀ ਇਹ 10 ਲੱਖ ਹੀ ਚਾਹੀਦਾ ਪੂਰਾ, ਤੇ 10 ਲੱਖ ਹੀ ਲੈਣਾ ਹੀ ਆ, ਤੈਨੂੰ ਮੈਂ ਦੱਸਦਾ ਗੱਲ ਹੁਣ, ਨਹੀਂ ਤੇ ਫਿਰ ਵੇਖ ਲਾ ਤੂੰ ਆਪਣਾ ਹਿਸਾਬ ਕਿਤਾਬ।
ਭਾਜੀ ਮੈਂ ਵੇਖੋ ਇੱਕਦਮ।
ਤੇ ਜੇ ਸਹਾਰਾ ਲਿਆ ਨਾ, ਮੇਰੀ ਗੱਲ ਸੁਣ ਲੈ ਯੁਵਰਾਜ, ਜੇ ਤੂੰ ਪੁਲਿਸ ਦਾ ਸਹਾਰਾ ਲਿਆ ਨਾ, ਤੈਨੂੰ ਮੈਂ ਮਾਰ ਦੇਣਾ ਈ ਓ, ਮੈਂ ਤੈਨੂੰ ਛੱਡਣਾ ਨਹੀਂ, ਤੇਰਾ ਜੀਵ ਨਹੀਂ ਕੋਈ ਛੱਡਣਾ, ਤੈਨੂੰ ਮੈਂ ਦੱਸਦਾ ਗੱਲ।
ਹਾਂਜੀ। ਉਹ ਭਾਜੀ ਚਲੋ ਤੁਹਾਡੇ ਵੇਖੋ ਤੁਸੀਂ ਚਲੋ ਮੈਂ ਕਹਿੰਦਾ ਕਿ ਤੁਸੀਂ ਵੇਖੋ ਕਹਿਣ ਦਾ ਮਤਲਬ ਕਿ ਮੈਂ ਕਦੀ ਕਿਸੇ ਨਾਲ ਮੈਂ ਜਾਂ ਮੈਂ ਮਾੜਾ ਵਾਂ ਤੇ ਜਾਂ ਦੱਸੋ ਮੈਂ ਕਦੀ ਕਿਸੇ ਨਾਲ ਮਾੜਾ ਕੀਤਾ ਕੋਈ ਕੁਛ ਵੀ ਦੱਸੋ ਮੈਨੂੰ ਤੁਸੀਂ। ਚਲੋ ਤੁਸੀਂ ਮੈਨੂੰ ਜਾਣਦੇ ਹੋ ਜੋ ਮਰਜ਼ੀ ਆ।
ਪੈਸੇ ਕਿੰਨੇ ਦੇਣੇ ਮੈਨੂੰ ਇਹ ਦੱਸ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਮੈਨੂੰ ਪੈਸੇ ਨੀ ਕਿੰਨੇ ਦੇਣੇ ਮੈਨੂੰ ਹੁਣ ਇਹ ਦੱਸ, ਲਾਸਟ ਗੱਲ ਦੱਸ, ਨਹੀਂ ਤਾਂ ਫਿਰ ਮੈਂ ਫਿਰ ਤੇਰਾ ਕੰਮ ਕਰਾਵਾਂ ਤੇਰਾ, ਮੈਂ ਫਿਰ ਪੱਕੇ ਬੜੀ ਤੇਰਾ ਕੰਮ ਕਰਾਵਾਂ, ਫਿਰ ਤੈਨੂੰ ਤੇ ਮੈਂ ਉਹਦਾ ਦੱਸਣਾ ਹੀ ਮੈਂ ਵੀ ਦੱਸ ਕੀ ਕਰਨਾ ਵਾ, ਤੇ ਹੁਣ ਤੇਰਾ ਮੈਂ ਕੰਮ ਕਰਾਵਾਂ ਫਿਰ।
ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਤੁਸੀਂ ਮੈਨੂੰ ਕਹਿਣ ਦਾ ਮਤਲਬ ਇਹ ਆ ਕਿ ਮੈਂ ਤੁਹਾਨੂੰ ਦੇਵਾਂਗਾ, ਹੌਲੀ ਹੌਲੀ ਕਰਕੇ ਦੇਵਾਂਗਾ। ਇਹ ਆ ਕਿ ਮੈਨੂੰ ਕੁਛ ਟਾਈਮ ਦਿਓ, ਮੈਂ ਤੁਹਾਨੂੰ ਹੌਲੀ ਹੈਂ।
ਮੈਨੂੰ ਇਕੱਠੇ ਪੈਸੇ ਚਾਹੀਦੇ ਨੇ। ਤੇ ਯੁਵਰਾਜ ਮੈਨੂੰ ਇਕੱਠੇ ਪੈਸੇ ਚਾਹੀਦੇ ਸੀ ਉਹਦੇ, ਮੈਨੂੰ ਹੁਣ ਦੇ, ਮੈਨੂੰ ਤੂੰ ਟਾਈਮ ਦੱਸ ਦੇ, ਤਰੀਕ ਦੱਸ ਦੇ, ਆ ਇੱਕ ਦੋ ਦਿਨ ਪਾਲਾ ਵਿੱਚ ਬੰਦਾ ਪਾਲਾ ਜਿਹੜਾ ਪਾਉਣਾ ਵਾ ਤੂੰ, ਤੇ ਬਾਕੀ ਮੈਨੂੰ ਪੈਸੇ ਦੇ, ਤੇ ਬਾਕੀ ਨੁਕਸਾਨ ਆਪਣਾ ਨਾ ਕਰਾਈ, ਤੇ ਤੇਰਾ ਨੁਕਸਾਨ ਮੈਂ ਵੱਡਾ ਸੋਚੀ ਬੈਠਾ ਹੀ ਹੁਣ।
ਅੱਛਾ। ਉਹ ਯਾਰ ਨਾ ਇੱਦਾਂ ਕਰੋ, ਜ਼ਿੰਦਗੀ ਚਲੋ ਬਾਰ ਬਾਰ ਨਹੀਂ ਮਿਲਦੀ। ਕਹਿਣ ਦਾ ਮਤਲਬ ਇਹ ਆ ਕਿ ਚਲੋ ਸਾਰੀ ਉਮਰ ਬੰਦਾ ਤੁਹਾਨੂੰ।
ਹੈਲੋ।
ਹਾਂਜੀ ਸਰ।
ਮੈਂ ਕਿਹਾ ਗੱਲ ਸੁਣ ਮੇਰੀ, ਹੁਣ ਤੈਨੂੰ ਮੈਂ ਫੋਨ ਕਰਨਾ ਈ ਓ ਸਵੇਰੇ ਤੇ ਮੈਨੂੰ ਤੂੰ ਇੰਨਾ ਜਵਾਬ ਦੇਣਾ ਵਾ ਵੀ ਮੈਂ ਕਿੰਨੇ ਪੈਸੇ ਦੇਣੇ ਆ ਤੇ ਮੈਨੂੰ ਪੈਸੇ ਚਾਹੀਦੇ ਜਿੰਨੇ ਤੇਰੇ ਕੋਲ ਮੰਗੇ ਆ ਮੈਂ 10 ਲੱਖ ਰੁਪਈਆ, ਠੀਕ ਆ?
ਅੱਛਾ।
ਇੱਕ ਮਿੰਟ ਭਾਜੀ, ਮੇਰੀ ਗੱਲ ਸੁਣੋਗੇ?
ਹਾਂ।
ਆ ਗੱਲ ਕਰੀ ਮੇਰੀ ਘਰ ਦੀ ਨਾਲ, ਮੇਰੀ ਨਾਲ ਦੀ ਨਾਲ ਗੱਲ ਕਰ।
ਮੇਰੀ ਗੱਲ ਸੁਣੋਗੇ ਇੱਕ ਮਿੰਟ?
ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਪੈਸੇ ਦਿਓ ਤੇ ਮੈਂ ਤੁਹਾਡੀ ਜਾਨ ਛੱਡਾਂ ਤੇ
ਨਹੀਂ ਨਹੀਂ, ਮੇਰੀ ਉਹੀ ਮੈਂ ਪੈਸੇ ਵੱਲੋਂ ਹੀ ਕਹਿਣ ਲੱਗੀ ਆ ਕਿ ਮੇਰਾ ਮਤਲਬ ਤੁਸੀਂ ਕਹਿੰਦੇ ਹੋ ਕਿ ਨੁਕਸਾਨ ਕਰਾ ਦਾਂਗਾ ਮੈਂ ਤੈਨੂੰ, ਮਰਵਾ ਦਾਂਗਾ ਮੈਂ, ਤੇ ਉਹਦੇ ਨਾਲ ਤੁਹਾਨੂੰ ਬਾਅਦ ਚੋਂ ਪੈਸੇ ਮਿਲ
ਉਹ ਪੈਸਾ ਲਓ, ਮੈਂ ਪੈਸਾ ਲਓ ਗੱਲ ਕਰਨ ਗਿਆ।
ਹਾਂ।
ਜਾਣਗੇ।
ਜੇ ਮੈਂ ਮਰਵਾ ਕੇ।
ਹੈਂ?
ਨਹੀਂ ਮਿਲਣੇ, ਸਾਡੀ ਗੜਸੇ ਆਪਾਂ ਲੈਣੇ ਆ ਤੇ ਲੈਣੇ ਆ, ਤੇ ਜੇ ਸਾਨੂੰ ਦੇ ਦੋਗੇ ਤੇ ਸਾਡਾ ਤੁਹਾਡੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਆ।
ਨਹੀਂ।
ਤੁਹਾਨੂੰ ਅਸੀਂ ਤੁਹਾਨੂੰ ਨਹੀਂ ਜਾਣਦੇ, ਤੁਸੀਂ ਸਾਨੂੰ ਨਹੀਂ ਜਾਣਦੇ। ਸਾਨੂੰ ਪੈਸੇ ਦਿਓ, ਸਾਨੂੰ ਜ਼ਰੂਰਤ ਹੈ ਜਿੰਨੇ ਆਪਾਂ ਮੰਗਣ ਡੇ ਆ ਤੇ ਬਾਕੀ ਪੁਲਿਸ ਦਾ ਸਹਾਰਾ ਲਿਆ ਤੇ ਮੈਂ ਨਾ ਵੀ ਫੇਰ ਤੇ ਬੜਾ ਜ਼ਿਆਦਾ ਨੁਕਸਾਨ ਹੋਣਾ ਜੇ, ਤੇ ਇਹ ਚੱਕਰ ਤੋਂ ਥੋੜਾ ਜਿਹਾ ਦੂਰ ਹੀ ਰਹੋਗੇ ਤੇ ਤੁਹਾਡੀ ਸੇਫਟੀ ਜੇ, ਤੁਹਾਨੂੰ
ਚਲੋ।
ਅੱਛਾ, ਫਿਰ ਤੁਸੀਂ ਉਦਣ ਕਿਹਾ ਸੀ, ਤੁਸੀਂ ਕਹਿੰਦੇ ਨਾ ਤੁਹਾਡੇ 'ਚ ਗਟਸ ਹੈਗੇ ਆ, ਫਿਰ ਤੁਸੀਂ ਦੱਸਿਆ ਸੀ, ਕਿਹਾ ਸੀ ਕਿ ਮੈਂ ਨਾਮ ਦੱਸਾਂਗਾ ਆਪਣਾ, ਫਿਰ ਤੁਸੀਂ ਹੈ ਕੌਣ ਹੋ, ਫਿਰ ਇਹ ਵੀ ਦੱਸੋ ਨਾ।
ਦੱਸਦਾ।
ਜਾਂ ਪਤਾ ਤਾਂ ਹੋਏ ਪੈਸੇ ਦਿੱਤੇ ਕਿਹਨੂੰ ਆ।
ਨਾ ਨਾ ਦੱਸ ਕੇ ਤੁਸੀਂ ਕੀ ਲੈਣਾ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਫਿਰ ਇਹ ਗੱਲ ਆ ਨਾ।
ਮੇਰਾ ਮਤਲਬ ਕਿ ਸਾਨੂੰ ਵੀ ਪਤਾ ਹੋਏ ਨਾ।
ਯਾਰ ਵੀਰ ਜੀ ਮੇਰੀ ਗੱਲ ਸੁਣੋ ਯਾਰ, ਫਿਰ ਜਿਹੜਾ ਮਰਜ਼ੀ ਮੈਨੂੰ ਹੋਰ ਕੋਈ ਬੰਦਾ ਜਿਹੜਾ ਬਾਅਦ 'ਚੋਂ।
ਮੈਂ ਤੁਹਾਨੂੰ ਨਾ ਭਲਾ ਕਿੱਦਾਂ ਦੱਸਣਾ ਆਪਣਾ ਨਾਂ ਦੱਸਣਾ ਤੁਹਾਨੂੰ ਵੀ ਗੋਲੀਆਂ ਨਾਲ ਤੁਹਾਡੇ ਸ਼ਟਰ ਦੇ ਨਾਲ ਲੈ ਕੇ ਜਾਣਾ ਅਗਲੀ ਵਾਰੀ, ਉਹ ਵੀ ਪਬਲਿਕ ਦੇ ਵਿੱਚ। ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰੋ, ਮੈਨੂੰ ਪੈਸੇ ਕਿੰਨੇ ਦੇਣੇ, ਮੈਨੂੰ ਇਹ ਗੱਲ ਦਾ ਜਵਾਬ ਦਿਓ।
ਉਹ ਯਾਰ ਬਾਅਦ 'ਚ ਫਿਰ ਕੋਈ ਹੋਰ ਕੋਈ ਬੰਦਾ ਫੋਨ ਕਰਕੇ ਪੈਸੇ ਮੰਗੀ ਜਾਊਗਾ ਮੇਰੇ ਕੋਲ, ਕਦੀ ਕੋਈ ਮੰਗੀ ਜਾਊਗਾ, ਮੈਂ ਦੱਸ ਕੀ ਕਰ ਸਕਦਾ? ਤੁਸੀਂ ਤੇ ਚਲੋ।
ਜਿਹੜਾ ਮੰਗੂਗਾ ਨਾ, ਜਿਹੜਾ ਮੰਗੂਗਾ, ਅਗਲੀ ਵਾਰੀ ਮੇਰੀ ਗੱਲ ਸੁਣ, ਇਹ ਗੱਲਾਂ ਕਹਿਣਾ ਹੀ ਵੀ ਜਿਹੜਾ ਮੰਗੂਗਾ ਮੇਰੇ ਨਾਲ ਗੱਲ ਕਰਾ ਦੀ, ਤੇਰੇ ਕੋਲ ਪਿਆ ਨਾ ਕਿਸੇ ਹੋਰ ਨੂੰ ਲੈ ਦਾਂਗਾ ਤੇ ਤੂੰ ਮੇਰਾ ਹਿਸਾਬ ਕਿਤਾਬ ਕਲੀਅਰ ਕਰ ਦੇ। ਤੈਨੂੰ ਮੈਂ ਕਹਿੰਦਾ ਵੀ ਮੇਰਾ ਤੇਰੇ ਨਾਲ ਬਾਅਦ 'ਚ ਕੋਈ ਲੈਣ ਦੇਣ ਨਹੀਂ, ਤੂੰ ਮੈਨੂੰ ਕਦੇ ਯਾਦ ਕਰ ਲਈ, ਕਦੇ ਮਤ ਮੰਗਿਆ। ਬਾਕੀ ਤੈਨੂੰ ਹੁਣ ਪੈਸੇ ਦੇਣੇ ਪੈਣੇ ਜੇ ਜਾਨ ਛਡਾਉਣੀ ਆਪਣੀ ਤੇ, ਨਹੀਂ ਤਾਂ ਫਿਰ ਠੀਕ ਆ, ਚੰਗਾ ਫਿਰ ਟਾਟਾ ਬਾਏ ਬਾਏ, ਠੀਕ ਆ, ਚੰਗਾ ਫਿਰ ਮੇਰਾ ਵੀਰ ਧਿਆਨ ਨਾਲ ਰਹੀਂ, ਠੀਕ ਆ ਯੁਵਰਾਜ।
ਉਹ ਭਰਾ ਤੂੰ ਦੱਸ।
ਭਾਜੀ ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ।
ਮੈਂ ਤੈਨੂੰ ਇਹ ਗੱਲ
ਇੱਕ ਮਿੰਟ ਗੱਲ ਤੇ ਸੁਣ ਲੈ ਭਰਾ।
ਤੁਸੀਂ ਇੰਨਾ ਮੈਨੂੰ ਦੱਸੋ, ਇੰਨਾ ਮੈਨੂੰ ਪਹਿਲਾਂ ਦੱਸੋ, ਤੁਸੀਂ ਹੈ ਤੇ ਇਸ ਪਿੰਡ ਦੇ ਹੀ ਹੋ, ਠੀਕ ਆ?
ਮੈਂ ਨੀ ਗੱਲ ਸੁਣਨੀ ਬਸ ਠੀਕ ਹੈ। ਮੈਂ ਸਵੇਰੇ
ਹੂੰ।
ਇੰਨਾ ਤਾਂ ਸਾਨੂੰ ਵੀ ਪਤਾ ਹੈ।
ਮੈਂ ਨਾ ਮੇਰੀ ਗੱਲ ਸੁਣ, ਕਿਸੇ ਪਿੰਡ ਦਾ ਨੀ ਮੈਂ, ਤੁਹਾਡੇ ਥੋੜਾ ਆਇਆ।
ਹਾਂਜੀ।
ਮੇਰੀ ਗੱਲ ਸੁਣੋ, ਇਹ ਗੱਲਾਂ ਛੱਡੋ ਤੁਸੀਂ ਨੁਕਸਾਨ ਕਰਵਾਉਣਾ ਭਾਵੇਂ ਜਿੱਥੋਂ ਦਾ ਮਰਜ਼ੀ ਹੋਵੇ, ਮੈਨੂੰ ਪੈਸੇ ਦਿਓ ਮੇਰੇ।
ਚੱਲ ਭਰਾ, ਥੋੜੇ ਥੋੜੇ ਘਟਾ
ਮੈਂ ਸਵੇਰੇ ਫੋਨ ਕਰਨਾ।
ਘੱਟ ਤੇ ਕਰ ਲਾ, ਘੱਟ ਤੇ ਕਰ ਲਾ, ਇੰਨੇ ਨਹੀਂ ਹੈਗੇ ਸਾਡੇ ਕੋਲ, ਇੰਨੇ ਨਹੀਂ ਹੈਗੇ।
ਲਾ, ਥੋੜੇ ਥੋੜੇ ਘਟਾ ਲਾ ਫਿਰ। ਇੰਨੇ ਪੈਸੇ ਕਿੱਥੋਂ ਲਿਆਈਏ ਅਸੀਂ?
ਭਰਾ ਮੇਰੀ ਕਿਹੜੀ ਫੈਕਟਰੀ ਚੱਲਣ ਦੀ, ਕਾਰਖਾਨੇ ਆ, ਮੈਂ ਤੇ ਨਿੱਕੇ ਜਿਹੇ ਪਿੰਡ ਬੈਠਾ।
ਮੇਰੀ ਗੱਲ ਸੁਣੋ, ਤੁਸੀਂ ਮੌਕੇ ਤੇ ਕਿੰਨੇ ਪੈਸੇ ਦੇ ਸਕਦੇ ਜੀ ਮੈਨੂੰ?
ਦੱਸੋ।
ਮੈਂ ਦੱਸਿਆ ਇਕੱਠੇ ਮੇਰੇ ਕੋਲ ਨਹੀਂ ਹੈਗੇ, ਲੱਖ ਰੁਪਈਆ।
ਇਕੱਠੇ ਨਹੀਂ ਨਾ ਹੈਗੇ, ਇਕੱਠੇ ਨਹੀਂ ਹੈਗੇ ਭਰਾ।
ਲੱਖ ਰੁਪਈਆ ਹੁਣ ਦੇਵਾਂਗਾ, ਬਾਕੀ ਤੁਹਾਨੂੰ ਫਿਰ ਥੋੜ੍ਹੇ ਦਿਨਾਂ ਤੱਕ ਹੋਰ ਥੋੜ੍ਹੇ ਬਹੁਤੇ ਫਿਰ ਕਰਾਂਗਾ, ਹੌਲੀ ਹੌਲੀ ਕਰਕੇ ਦੇਵਾਂਗਾ।
ਲੱਖ ਨਹੀਂ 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 ਨਹੀਂ, ਲੱਖ ਰੁਪਇਆ ਸਾਨੂੰ ਚਾਹੀਦਾ, ਸਾਨੂੰ ਪਹਿਲਾਂ ਤੂੰ ਘੱਟ ਤੋਂ ਘੱਟ ਵੀ 5 ਲੱਖ ਰੁਪਇਆ ਦੇ ਤੇ ਬਾਕੀ ਜਿਹੜੇ
ਹਾਂਜੀ।
ਫਿਰ ਨਹੀਂ, ਸਾਨੂੰ ਫਿਰ ਥੋੜੇ ਦਿਨਾਂ ਦੀ ਮੋਹਲਤ ਤੇ ਦੇ
ਉਹ ਤੈਨੂੰ ਦੱਸਦਾ ਵੀ ਕਿੰਨੇ ਦੇਣੇ।
ਯਾਰ ਫਿਰ ਫਿਰ ਮੈਂ ਇਕੱਠੇ ਕੁੱਠੇ ਕਿਤਨਾ ਕਦੋਂ ਕਰਾਂਗਾ ਫਿਰ ਮੈਂ
ਸਕਦੇ ਹੋ।
ਕਿੰਨੇ ਦਿਨਾਂ ਕਿੰਨੇ?
ਜੁਗਾੜ। ਹਾਂਜੀ।
ਹੈਲੋ।
ਕਿੰਨੇ ਦਿਨਾਂ ਦੀ?
ਯਾਰ ਕਹਿਣ ਦਾ ਮਤਲਬ ਕਿ ਮੈਂ ਹੁਣ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਕਰਾਂ, ਕਰਜ਼ਾ ਚੁੱਕਾ ਜੋ ਮਰਜ਼ੀ ਕਰਾਂ, ਤੂੰ ਮੰਗ ਪਾਈ ਤੇ ਮੈਂ ਤੇਰਾ ਸਾਰਾਂਗਾ ਜਿੱਦਾਂ ਮਰਜ਼ੀ ਹੈ ਨਾ। ਭਰਾ ਮੇਰਾ, ਮੈਨੂੰ ਟਾਈਮ ਦੇਗਾ ਥੋੜ੍ਹਾ ਬਹੁਤਾ ਫੇਰ ਹੀ ਆ ਜੇ ਤੂੰ ਕਹਿ ਤਾ ਵਾ।
ਕਿੰਨਾ ਟਾਈਮ ਮੈਨੂੰ ਦੱਸ ਫਿਰ, ਮੇਰੇ ਕੋਲ ਟਾਈਮ ਹੈ ਨਹੀਂ ਨਾ ਇੱਧਰ। ਮੈਂ ਤੈਨੂੰ ਤਾਂ ਕਹਿਣਾ ਵੀ ਤੂੰ ਜਾਨ ਆਪਣੀ ਛਡਾਉਣੀ ਆ ਜਾਂ ਕੀ ਕਰਨਾ?
ਛਡਾਉਣੀ ਭਾਜੀ, ਛਡਾਉਣੀ ਆ, ਮੈਨੂੰ ਜਾਨ ਪਿਆਰੀ ਆ ਭਰਾ, ਮੈਂ ਪੈਸੇ ਫਿਰ ਕਮਾ ਲਾਂਗਾ। ਉਹ ਤੁਹਾਨੂੰ ਲੋੜ ਹੈ ਮੈਨੂੰ ਪਤਾ, ਤੁਸੀਂ ਤਾਂ ਚਲੋ ਕਰਨ ਦੇ ਆਪਣੀ ਹੈ ਨਾ। ਅਤੇ ਮੈਂ ਤੁਹਾਡਾ ਜਿੱਦਾਂ ਮਰਜ਼ੀ
ਚੱਲ ਠੀਕ ਆ ਫਿਰ ਯੁਵਰਾਜ,
ਮੈਂ ਤੁਹਾਡਾ ਭਰਾ ਛੋਟਾ।
5 ਲੱਖ ਰੁਪਈਆ, 5 ਲੱਖ ਰੁਪਈਆ ਇਹ ਤੇ।
ਹਾਂਜੀ ਸਰ, ਮੇਰਾ ਨਾਮ ਯੁਵਰਾਜ ਕੁਮਾਰ ਹੈ।
ਸਰ, ਕਾਹਦੀ ਸ਼ਾਪ ਕਰਦੇ ਜੀ?
ਮੇਰੀ ਨਾ ਜੁਐਲਰ ਦੀ ਸ਼ੋਪ ਹੈ, ਯੁਵਰਾਜ ਜੁਐਲਰਸ ਨਾਮ ਦੀ, ਆਹ ਪਿੰਡ ਸ਼ਾਹਪੁਰ ਜਾਜਨ ਵਿੱਚ।
ਤੇ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਗੋਲੀਆਂ ਚੱਲੀਆਂ ਨੇ ਰਾਤ?
ਮਾਮਲਾ ਆਪਣਾ ਭਾਜੀ ਆਪਣਾ ਨਾ 5-4 ਦਿਨ ਹੋ ਗਏ ਆ, ਸ਼ੁੱਕਰਵਾਰ ਤੋਂ ਨਾ ਮੈਨੂੰ ਕੋਈ ਬੰਦਾ ਫੋਨ ਕਰਕੇ ਤੰਗ ਕਰ ਰਿਹਾ।
ਹੂੰ ਹੂੰ
ਨੰਬਰ ਬਾਹਰ ਦਾ ਵਾ, ਨੰਬਰ ਹੈਗਾ ਵਾ +52 ਵਾਲਾ ਨੰਬਰ ਹੈ ਮੈਕਸੀਕੋ ਦਾ। ਆਪਾਂ ਗੂਗਲ 'ਤੇ ਕੱਢ ਕੇ ਸਰਚ ਕੀਤਾ ਹੈ ਕਿ ਨੰਬਰ ਕਿੱਥੋਂ ਦਾ ਆਇਆ, ਪਤਾ ਕਰੀਏ। ਤੇ ਚੈੱਕ ਕੀਤਾ ਕਿ ਨੰਬਰ ਮੈਕਸੀਕੋ ਦਾ ਵਾ ਤੇ ਬੰਦਾ ਨਾ ਆਪਣਾ ਇਹ ਹੈ ਕਿ ਗੱਲਬਾਤ ਬੜੇ ਤਰੀਕੇ ਨਾਲ ਕਰਨਾ, ਜਿੱਦਾਂ ਸਾਡੇ ਕੋਲ ਹੋ ਕੇ ਗਿਆ ਵਾ, ਸਾਡਾ ਜਾਣੂ ਆ।
ਹੂੰ।
ਤੇ ਸਾਨੂੰ ਨਾ ਕਹਿੰਦਾ ਕਿ ਇਸ ਤਰ੍ਹਾਂ ਕਿ 10 ਲੱਖ ਰੁਪਈਆ ਨੂੰ ਚਾਹੀਦਾ ਵਾ ਤੇ ਅਰੇਂਜਮੈਂਟ ਕਰ ਦਿਓ ਜਲਦੀ ਤੋਂ ਜਲਦੀ, ਨਹੀਂ ਤੇ ਆਪਾਂ ਤੁਹਾਡਾ ਨੁਕਸਾਨ ਬੜਾ ਕਰਾਂਗੇ। ਇੱਥੋਂ ਤੱਕ ਕਿ ਅਸੀਂ ਤੁਹਾਡਾ ਬੜਾ ਤਗੜਾ ਕੁਛ ਸੋਚਿਆ ਦਾ ਵਾ, ਪਲਾਨ ਕੀਤਾ ਦਾ ਕਿ ਤੁਹਾਨੂੰ ਅਸੀਂ ਸਿੱਧੀ ਗੱਲ ਮੁੱਕਦੀ ਗੱਲ ਕਿ ਤੁਹਾਨੂੰ ਜਾਨੋਂ ਵੀ ਮਾਰ ਸਕਦੇ ਜੀ। ਇਹ ਆ ਕਿ ਪੁਲਿਸ ਪਾਸ ਨੂੰ ਨਾ ਦੱਸਿਓ ਤੇ ਚੁੱਪ ਕਰਕੇ ਪੈਸੇ ਆਪਣਾ ਅਰੇਂਜਮੈਂਟ ਕਰ ਦਿਓ, ਤੁਹਾਡੇ ਕੋਲ ਸਾਨੂੰ ਦੱਸੋ ਕਿੱਦਾਂ ਦਵੋਗੇ।
ਕਿੰਨੇ ਪੈਸੇ ਡਿਮਾਂਡ ਕਰ ਰਹੇ ਨੇ?
ਇਹ ਸਰ ਜੀ ਇਹਨਾਂ ਨੇ 10 ਲੱਖ ਰੁਪਈਆ ਮੰਗਿਆ ਜੀ ਸਾਡੇ ਕੋਲ।
ਪਹਿਲੀ ਕਾਲ ਜਿਹੜੀ ਕਿੰਨੀ ਤਰੀਕ ਨੂੰ ਆਈ ਹੈ?
ਪਹਿਲੀ ਸਰ ਮੈਨੂੰ ਆਈ ਆਪਣਾ ਅੱਜ ਹੈਗਾ ਵਾ ਮੰਗਲਵਾਰ, ਸ਼ੁੱਕਰਵਾਰ ਆਈ ਸੀ ਮੈਨੂੰ।
ਹੂੰ। ਤੇ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਕੀਤਾ ਹੈ?
ਹਾਂਜੀ, ਮੈਂ ਸਰ ਉਸੇ ਵੇਲੇ 112 ਤੇ ਫੋਨ ਕਰਤਾ ਸੀ ਉਸੇ ਵੇਲੇ।
ਹੂੰ ਹੂੰ
ਜਦੋਂ ਫੋਨ ਆਇਆ ਮੈਂ 2 ਮਿੰਟ ਬਾਅਦ ਹੀ ਫੋਨ ਕਰਤਾ ਤੇ ਉਹਨਾਂ ਨੇ ਮੇਰੀ ਕੰਪਲੇਂਟ ਦਰਜ ਕਰਕੇ ਤੇ ਬਾਅਦ ਚੋਂ ਆਪਣਾ ਮੈਨੂੰ ਮੁਲਾਜ਼ਮ ਭੇਜੇ ਆ ਕੋਲਟਰੀ ਸੂਰਤ, ਮਤਲਬ ਦੋ ਮੁਲਾਜ਼ਮ ਆਏ ਨੇ।
ਹੂੰ। ਹੂੰ।
ਤੇ ਉਹ ਤੋਂ ਬਾਅਦ ਅਗਲੇ ਦਿਨ ਸੁਬਾਹ ਮੇਰੀ ਇਹ ਹੈ ਕਿ ਜਦੋਂ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮੇਰੇ ਨਾਲ ਵਾਰਤਾਲਾਪ ਕਰਕੇ ਤੇ ਦਰਖਾਸਤ ਵਗੈਰਾ ਲਿਖੀ ਤੇ ਆਪਣੀ ਕਾਰਵਾਈ ਕਰਦੀ ਪਈ ਉਦੋਂ ਦੀ।
ਤੇ ਸਰ, ਜਿਹੜੀਆਂ ਫਿਰ ਰਾਤੀ ਗੋਲੀਆਂ ਚੱਲੀਆਂ, ਜੇ ਪੁਲਿਸ ਨੇ ਸਮੇਂ ਸਿਰ ਜੇ ਕਾਰਵਾਈ ਕੀਤੀ ਹੁੰਦੀ ਤੇ ਗੋਲੀਆਂ ਨਾ ਚੱਲਦੀਆਂ।
ਇਹ ਤੇ ਸਰ ਮੈਂ ਸੱਚਾਈ ਨੂੰ ਦੱਸਾਂਗਾ, ਉਹਨਾਂ ਦੀ ਬੜੀ ਢਿੱਲੀ ਕਾਰਗੁਜ਼ਾਰੀ ਆ। ਜੇ ਉਦੋਂ ਹੀ ਕਿਹਾ ਹੁੰਦਾ ਤੇ ਉਦੋਂ ਇਹਨਾਂ ਨੇ ਮਾੜਾ ਮੋਟਾ ਆਪਣਾ ਟਰੈਪ ਲਾਇਆ ਹੁੰਦਾ ਨਾ, ਜਿੱਦਾਂ ਬੰਦੇ ਆਏ ਆ ਪਤਾ ਲੱਗ ਹੀ ਜਾਂਦਾ ਕਿ ਇੱਥੋਂ ਗੋਲੀ ਚੱਲੀ ਆ ਤੇ ਦੂਜਾ ਬੰਦਾ ਫੋਨ ਕਰ ਦਿੰਦਾ ਕਿਤੇ। ਇਹ ਆ ਕਿ ਲੱਗ ਜਾ ਕਿਸੇ ਦੇ ਘਰ 'ਚ ਇੱਕ ਦੋ ਬੰਦੇ ਖਿਲਾਰੇ ਹੁੰਦੇ ਨਾ ਤੇ ਅੱਗੋਂ ਬੰਦੇ ਫੜੇ ਜਾਣੇ ਉਸ ਝਾਟੀ, ਕਿਉਂਕਿ ਉਹਨਾਂ ਨੇ ਇਹ ਕਿ ਚਲੋ ਵੇਖਿਆ ਕਿ ਪੁਲਿਸ ਦੀ ਗੱਲ ਮੈਂ ਮੇਰੇ ਘਰ ਦੇ ਵੀ ਉਹੀ ਕਹਿਣ ਦੇ ਕਿ ਜਦੋਂ ਕੋਈ ਵੱਡਾ ਹੋਣਾ ਨਾ ਇਹਨਾਂ ਨੇ ਉਦੋਂ ਆਉਣਾ।
ਹੂੰ ਹੂੰ
ਉਹੀ ਗੱਲ ਹੋਈ ਤੇ ਪਹਿਲਾਂ ਜਦੋਂ ਆਪਣਾ ਦਰਖਾਸਤ ਦਿੱਤੀ ਆ ਤੇ ਇੱਕ ਆਪਣਾ ASI ਮੇਰੇ ਕੋਲ ਆਉਂਦਾ ਰਿਹਾ, ਠੀਕ ਆ। ਤੇ ਹੁਣ ਕੱਲ੍ਹ ਜਦੋਂ ਗੋਲੀਆਂ ਚੱਲੀਆਂ ਤੇ SSP ਤੱਕ ਖਬਰ ਪਹੁੰਚ ਗਈ ਆ, ਠੀਕ ਆ। ਉਹ ਤੋਂ ਬਾਅਦ ਸਾਰੇ ਜਾਣੇ ਭੱਜੇ ਆਏ ਆ। ਕਹਿਣ ਦਾ ਮਤਲਬ ਹੈ ਕਿ ਜੇ ਗੋਲੀ ਜੇ ਅਸੀਂ ਅੰਦਰ ਉੱਥੇ ਕਿਤੇ ਬੈਠੇ ਹੀ ਹੁੰਦੇ ਜਿੱਥੇ ਗੋਲੀਆਂ ਵੱਜੀਆਂ ਉਹਦੇ ਬਿਲਕੁਲ ਲਾਗੇ ਮੈਂ 1 ਫੁੱਟ ਦੀ ਦੂਰੀ ਤੇ ਮੈਂ ਬਹਿਣਾ ਵਾਂ, ਠੀਕ ਹੈ ਜੀ। ਗੋਲੀ ਮੇਰੇ ਵੱਜ ਸਕਦੀ ਹੈ, ਮੇਰੀ ਜਾਨ ਦਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਮੈਂ ਰੱਬ ਵੱਲੋਂ ਦੁਕਾਨ ਜਲਦੀ ਬੰਦ ਕਰਤੀ। ਜੇ ਮੈਂ ਥੋੜੀ ਲੇਟ ਬੰਦ ਕਰਦਾ ਤੇ ਗੋਲੀ ਮੇਰੇ ਵੱਜੀ ਵੱਜੀ ਸੀ, ਕਿਉਂਕਿ ਉਹਨਾਂ ਸ਼ਟਰ ਦੇ ਆਰ ਪਾਰ ਗੋਲੀ ਲੰਘਾਈਆਂ ਨੇ, ਤਿੰਨ ਫਾਇਰ ਵੱਜੇ ਮੇਰੇ ਪੂਰੇ।
ਇਹ ਸਰ ਕਿੰਨੇ ਵਜੇ ਦਾ ਵਾਕਿਆ ਹੈ?
ਇਹ ਸਰ ਪੂਰੇ 10 ਵਜੇ ਨਾਲ।
ਕੋਈ ਉਹਨਾਂ ਦੇ ਸੀਸੀਟੀਵੀ ਵਗੈਰਾ ਵੀ ਹੈ?
ਹਾਂ, ਮੋਟਰਸਾਈਕਲ ਤੇ ਆਏ ਨੇ ਦੋ ਜਣੇ ਤੇ ਇੱਕ ਜਣਾ ਬੈਠਾ ਵਾ ਸਟਾਰਟ ਮੋਟਰਸਾਈਕਲ ਤੇ, ਦੂਜਾ ਜਿਹੜਾ ਮਗਰੋਂ ਉਤਰਿਆ ਵਾ ਤੇ ਉਹਨੇ ਫਟਾਫਟ ਤਿੰਨ ਫਾਇਰ ਕੱਢੇ ਆ ਤੇ ਫਟਾਫਟ ਨਿਕਲ ਗਏ ਆ। ਇਧਰੋਂ ਆਏ, ਬਾਜ਼ਾਰ ਵੱਲੋਂ ਆਏ ਨੇ ਤੇ ਇਧਰ ਨੂੰ ਚੱਲ ਗਏ ਨੇ ਬਾਹਰ ਵੱਲ ਨੂੰ। ਹਾਂਜੀ।
ਤੇ ਮੌਕੇ ਤੇ ਫਿਰ ਕੋਈ ਪੁਲਿਸ ਅਧਿਕਾਰੀ ਆਇਆ ਜੀ?
ਸਰ ਮੌਕੇ ਤੇ ਆਏ ਸਾਰੇ, ਹਾਂਜੀ। ਮੌਕੇ ਤੇ ਚਲੋ ਇਹ ਆ ਕਿ ਆਪਣੀ ਪੁਲਿਸ ਫੋਰਸ ਕਾਫੀ ਆਈ ਤੇ ਫਿਰ ਇਹਨਾਂ ਨੇ ਮੈਨੂੰ ਆਪਣਾ ਥੋੜਾ ਜਿਹਾ ਆਪਣਾ ਰਾਤ ਇਹ ਆ ਕਿ ਆਪਣਾ ਥੋੜਾ ਜਿਹਾ ਸਿਕਿਉਰਿਟੀ ਦਿੱਤੀ, ਇੱਕ ਦੋ ਬੰਦੇ ਅਗਰ ਰਾਤ ਰਹੇ ਆ। ਹਾਂਜੀ।
ਤੇ ਕੋਈ ਖੋਲ ਵਗੈਰਾ ਵੀ ਬਰਾਮਦ ਹੋਣ ਦਾ ਹੈ?
ਹਾਂਜੀ, ਪੂਰੇ ਦੋ ਖੋਲ ਉਹਨਾਂ ਨੂੰ ਥੋੜੀ ਜਲਦੀ ਲੱਭ ਗਏ ਤੇ ਤੀਜਾ ਖੋਲ ਜਿਹੜਾ ਥੋੜੀ ਲੇਟ ਲੱਭਾ, ਪਰ ਸਾਰੇ ਖੋਲ ਲੱਭ ਗਏ ਆ। ਇੱਕ ਪਿਸਟਲ ਦੇ ਖੋਲ ਸੀ।
ਅੱਛਾ, ਗੋਲੀ ਚਲਾਉਣ ਤੋਂ ਬਾਅਦ ਕੋਈ ਤੁਹਾਨੂੰ ਕੋਈ ਕਾਲ ਕੋਲ ਆਈ ਫਿਰ ਉਹਨਾਂ ਦੀ?
ਹਾਂਜੀ ਸਰ, ਗੋਲੀ ਚਲਾਉਣ ਤੋਂ ਤਕਰੀਬਨ ਸਿਰਫ 10 ਮਿੰਟ ਬਾਅਦ ਹੀ ਮੈਨੂੰ ਫੋਨ ਆ ਗਿਆ ਫਰੋਤੀ ਵਾਲੇ ਦਾ ਤੇ ਮੈਨੂੰ ਕਹਿ ਰਿਹਾ ਕਿ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਣਾ ਚੁੱਪ ਕਰਕੇ ਤੇ ਵੇਖ ਲੈ, ਜੇ ਫਿਲਮ ਵੇਖਣੀ ਤੇ ਫਿਲਮ ਵੀ ਵਿਖਾ ਦਾਂਗੇ, ਠੀਕ ਆ।
ਹੂੰ ਹੂੰ ਹੂੰ
ਪਰ ਮੈਂ ਉਹਨੂੰ ਬੜਾ ਆਖਿਆ ਕਿ ਆਪਣਾ ਨਾਮ ਦੱਸ ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਕਹਿੰਦਾ ਤੈਨੂੰ ਕੋਈ ਨਹੀਂ ਨਾਮ ਵੀ ਦੱਸ ਦਿਆਂਗੇ, ਤੈਨੂੰ ਫਿਰ ਪਬਲਿਕ 'ਚ ਪੂਰਾ ਆਪਣਾ ਇਹ ਆ ਕਿ ਗੋਲੀਆਂ ਦੇ ਉੱਤੇ ਨਾਮ ਲਿਖ ਕੇ ਤੈਨੂੰ ਦੱਸ ਦਾਂਗੇ ਆਪਣਾ।
ਹੂੰ। ਇਸ ਘਟਨਾ ਨੂੰ ਲੈ ਕੇ ਫਿਰ ਮਨ 'ਚ ਫਿਰ ਕਾਫੀ ਖੌਫ ਹੋਏਗਾ ਜੀ।
ਪਰ ਬਹੁਤ ਜ਼ਿਆਦਾ ਵੇਖੋ, ਇਹ ਇਹੋ ਜਿਹਾ ਕੰਮ ਹੋ ਜਾਏ ਤੇ ਬੰਦਾ ਸਾਰੀ ਉਮਰ ਹੀ ਡਰ ਡਰ ਨਿਕਲਦਾ ਕਿ ਕੀ ਪਤਾ ਹੁਣ ਜੋ ਮਰਜ਼ੀ ਆ, ਹੁਣ ਡਰ ਤੇ ਹੁਣ ਤੁਹਾਨੂੰ ਨਜਾਇਜ਼ ਹੀ ਆ, ਠੀਕ ਆ ਕਿ ਨਹੀਂ? ਕਹਿਣ ਦਾ ਮਤਲਬ ਅਸੀਂ ਤੇ ਇੱਕ ਹਿਸਾਬ ਦਾ ਡਰ ਸਾਨੂੰ ਹੈਗਾ ਹੀ ਹੈਗਾ। ਚਲੋ ਫੜਿਆ ਜਾਏ ਬੰਦਾ ਤਾਂ ਵੀ ਡਰ, ਨਾ ਫੜਿਆ ਜਾਏ ਤਾਂ ਵੀ ਡਰ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਕਿ ਆਪਣਾ ਇਹ ਆ ਕਿ ਜਿਹੜਾ ਇਹ ਕੰਮ ਹੋਣ ਡਿਆ ਵਾ, ਇਹ ਸਭ ਤੋਂ ਵੱਡੀ ਇਹਦੀ ਜਿਹੜੀ ਅਸੀਂ ਜੜ੍ਹ ਵੇਖੀ ਜਿਹੜਾ ਨਸ਼ਾ ਵਾ, ਠੀਕ ਆ ਕਿ ਨਹੀਂ? ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਨਾ ਮਾੜੇ ਅਨਸਰ ਬਹੁਤ ਜ਼ਿਆਦਾ ਫੈਲਦੇ ਆ, ਇਹ ਨਸ਼ੇ ਦੀ ਪੂਰਤੀ ਕਰਕੇ ਇਹੋ ਜਿਹੇ ਕੰਮ ਕਰਦੇ ਆ। ਉਹਨਾਂ ਦੀ ਮਾਈਂਡ ਜਿਹੜਾ ਵਾ ਆਫ ਹੋਇਆ ਹੁੰਦਾ, ਖਤਮ ਹੋਇਆ ਹੁੰਦਾ, ਠੀਕ ਆ। ਜਦੋਂ ਗਲਤ ਕੰਮ ਕਰਦੇ ਆ ਉਦੋਂ ਕਹਿਣ ਦਾ ਮਤਲਬ ਇਹ ਆ ਕਿ ਦੇਖਦੇ ਆ ਕਿ ਆਪਾਂ ਕੀ ਕਰਦੇ ਪਏ ਆ, ਨਸ਼ੇ ਦੇ ਵਿੱਚ ਕੰਮ ਕਰ ਜਾਂਦੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਨਸ਼ੇ ਤੇ ਠੱਲ ਪਾਵੇ ਤੇ ਫਿਰ ਹੀ ਸਾਡੀ ਜਿਹੜੀ ਪਬਲਿਕ ਥੋੜਾ ਸੁਖੀ ਰਹਿ ਸਕਦੀ ਹੈ।
ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਨੇ ਕਿਹਾ ਤੇ ਹੈਗਾ ਵਾ ਸਾਨੂੰ ਟਾਈਮ ਦਿਓ, ਟਾਈਮ ਦਿਓ, ਅਸੀਂ ਜਲਦੀ ਬੰਦੇ ਫੜ ਲਾਂਗੇ, ਫੜ ਲਾਂਗੇ। ਬਾਕੀ ਵੇਖੋ ਕੀ ਹੁੰਦਾ।
ਹਾਂ, ਇਹ ਨਾ ਰਾਤੀ ਸਾਨੂੰ ਆਪਣਾ ਜਿਹੜੇ ਜਿਊਲਰ ਨੇ ਯੁਵਰਾਜ ਸਿੰਘ ਜੀ, ਇਹਨਾਂ ਨੇ ਕਾਲ ਕੀਤੀ ਸੀਗੀ ਵੀ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਮਤਲਬ ਜਿਹੜੀਆਂ ਨੇ ਗੋਲੀਆਂ ਚਲਾਈਆਂ। ਪਹਿਲਾਂ ਐਕਸਟੋਰਸ਼ਨ ਕਾਲ ਆਈ ਸੀ, ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਮੌਕਾ ਵੇਖ ਲਿਆ। ਬਾਕੀ ਆਪਣੇ ਤਕਨੀਕੀ ਢੰਗ ਨਾਲ ਸੀਆਈਏ ਸਾਰੇ ਇਲਾਕੇ ਤੇ ਆਪਾਂ ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਕਾਫੀ ਦਿਨਾਂ ਤੋਂ ਉਹਨਾਂ ਨੂੰ ਥ੍ਰੈਟ ਕਾਲਸ ਜਿਹੜੀ ਆ ਰਹੀਆਂ ਸੀ, ਜੇ ਸਮਝ ਰਹਿੰਦੇ ਪੁਲਿਸ ਨੇ ਕੋਈ ਪੈੜ ਨੱਪੀ ਹੁੰਦੀ ਤੇ ਇਹ ਵਾਰਦਾਤ ਨਹੀਂ ਵਾਪਰ ਸਕਦੀ।
ਬਿਲਕੁਲ ਪੈੜ ਨੱਪੀ ਹੋਈ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਅਸੀਂ ਕਰੀਬ ਕਰੀਬ ਨੇੜੇ ਹੀ ਹਾਂ, ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕਰ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰ ਚੱਲੇ ਨੇ?
ਤਿੰਨ।
ਇਹ ਖੋਲ ਬਰਾਮਦ ਹੋ ਗਏ?
ਹਾਂ, ਬਰਾਮਦ ਕਰ ਲਏ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੇਸ ਰਜਿਸਟਰ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ।
Thank you.
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.